ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ, ਸਾ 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 ਰੇ ਰੇ ਗਾ ਗਾ ਮਾ ਮਾ ਪਾ ਪਾ ਧਾ ਧਾ ਨੀ ਨੀ ਸਾ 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 ਨੀ ਨੀ ਧਾ ਧਾ ਪਾ ਪਾ ਮਾ ਮਾ ਗਾ ਗਾ ਰੇ ਰੇ ਸਾ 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 ਗਾ।
ਅਗਲੀ। ਕੋਈ ਗੱਲ ਨਹੀਂ। ਸਾ ਸਾ ਸਾ।
ਸਾ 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 ਰੇ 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 ਗਾ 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 ਮਾ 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 ਪਾ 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 ਧਾ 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 ਨੀ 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 ਸਾ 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 ਨੀ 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 ਧਾ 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 ਪਾ।
ਬਹੁਤ ਵਧੀਆ।
ਗਿਆ ਪ੍ਰਭ ਆਪ ਗਵਾਇਆ। ਰੋਗ ਗਿਆ ਪ੍ਰਭ ਆਪ ਗਵਾਇਆ।
Public Prime TV ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਖਸ਼ਿਸ਼ ਧਾਮ ਅੱਡਾ ਡਿਆਲ ਭੜੰਗ ਵਿਖੇ, ਜਿੱਥੇ ਕਿ ਪ੍ਰਬੰਧਕਾਂ ਦੇ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ। ਇਲਾਕੇ ਦੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਜੀ ਵਿਖੇ ਗੁਰਮਤਿ ਕੀਰਤਨ ਰਾਗ ਦਰਬਾਰ ਦੀ ਜਿਹੜੀ ਜਾਣਕਾਰੀ ਹੈ ਉਹ ਦੇਣ ਵਾਸਤੇ ਬਹੁਤ ਹੀ ਸਤਿਕਾਰਯੋਗ ਜਿਹੜੇ ਨੇ ਟੀਚਰ ਸਾਹਿਬਾਨ, ਉਹਨਾਂ ਦਾ ਪ੍ਰਬੰਧ ਕੀਤਾ ਗਿਆ। ਸੋ ਸਾਡੇ ਨਾਲ ਉਹ ਟੀਚਰ ਸਾਹਿਬਾਨ ਵੀ ਜੁੜੇ ਨੇ, ਬੱਚੇ ਵੀ ਇੱਥੇ ਹਾਜ਼ਰ ਨੇ ਜਿਹੜੇ ਕਿ ਸੰਗੀਤ ਦੀ ਜਾਣਕਾਰੀ ਲੈ ਰਹੇ ਨੇ, ਸੰਗੀਤ ਦੀ ਸਿੱਖਿਆ ਜਿਹੜੀ ਉਹ ਸਿੱਖਣ ਦਾ ਯਤਨ ਕਰ ਰਹੇ ਨੇ। ਸੋ ਅਸੀਂ ਉਸਤਾਦ ਜੀ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਾਂਗੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ, ਪ੍ਰਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਤੁਹਾਡਾ ਕੀ ਨਾਮ ਹੈ? ਤੁਸੀਂ ਆਪਣੀ ਕੁਆਲੀਫਿਕੇਸ਼ਨ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਫਤਿਹਗੜ੍ਹ ਚੂੜੀਆਂ ਦਾ ਮੈਂ ਰਹਿਣ ਵਾਲਾ ਹਾਂ ਅਤੇ ਮਿਊਜ਼ਿਕ ਦੇ ਖੇਤਰ ਦੇ ਵਿੱਚ ਤਕਰੀਬਨ ਤਕਰੀਬਨ ਮੈਂ ਗ੍ਰੈਜੂਏਸ਼ਨ ਕੀਤੀ ਹੈ, ਨਾਲ ਦੀ ਨਾਲ ਮੇਰੀ MA ਵੀ ਚੱਲ ਰਹੀ ਹੈ ਅਤੇ ਬਸ ਇਸੇ ਤਰ੍ਹਾਂ ਹੀ ਮਾਲਕ ਦੀ ਕਿਰਪਾ ਦੇ ਨਾਲ ਮਿਊਜ਼ਿਕ ਦੇ ਨਾਲ ਜੁੜੇ ਹਾਂ ਅਤੇ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਹੀ, ਜਿਹੜੇ ਵੀ ਬੱਚੇ ਆ ਚਾਹਵਾਨ, ਜਿਹੜੇ ਸਿੱਖਣ ਦੇ ਚਾਹਵਾਨ, ਉਹਨਾਂ ਨੂੰ ਜੋੜੀਏ, ਗੁਰੂ ਕੀਰਤਨ ਦੇ ਨਾਲ ਜੋੜੀਏ ਉਹਨਾਂ ਨੂੰ, ਤਾਂ ਜੋ ਉਹਨਾਂ ਨੂੰ ਸਮਝ ਲੱਗ ਸਕੇ ਗੁਰਬਾਣੀ ਦੇ ਬਾਰੇ ਅਤੇ ਜਿਹੜਾ ਪ੍ਰਭੂ ਦੇ ਚਰਨਾਂ ਦੇ ਵਿੱਚ ਉਹ ਜੁੜ ਸਕਣ।
ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਸੰਗੀਤ ਸਿਖਾ ਚੁੱਕੇ ਹੋ, ਜਿਹੜੇ ਬੱਚੇ ਇਸ ਵੇਲੇ ਬਾਹਰ ਸਮਾਜ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਗੁਰਬਾਣੀ ਵੰਡ ਰਹੇ ਨੇ?
ਹੁਣ ਤੱਕ ਕਾਫੀ ਬੱਚੇ ਐਸੇ ਆ ਜਿਨ੍ਹਾਂ ਵਿੱਚੋਂ ਕੋਈ 8-10 ਬੱਚੇ ਤੇ ਮੇਰੇ ਕੋਲ ਐਸੇ ਆ ਜਿਹੜੇ ਉਹ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਕੀਰਤਨ ਕਰ ਰਹੇ ਨੇ। ਹੋਰ ਵੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਮੇਰੀ music academy, Sandhu music academy ਮੇਰੀ ਅਕੈਡਮੀ ਦਾ ਨਾਮ ਹੈ। ਹੋਰ ਵੀ ਬੱਚੇ ਮੇਰੇ ਕੋਲ ਜਿਹੜੇ ਹੈ ਉਹ ਆ ਰਹੇ ਨੇ ਸਿੱਖਣ ਵਾਸਤੇ ਅਤੇ ਉਹ ਵੀ ਮੇਰੇ ਕੋਲੋਂ ਤਾਲੀਮ ਲੈ ਰਹੇ ਨੇ। ਬਾਕੀ ਮਾਲਕ ਦੀ ਕਿਰਪਾ ਦੇ ਸਦਕਾ ਹੀ ਅਸੀਂ ਥੋੜ੍ਹਾ ਬਹੁਤਾ ਬੱਚਿਆਂ ਨੂੰ ਦੱਸਦੇ ਹਾਂ ਅਤੇ ਉਹ ਅੱਗੇ ਦੀ ਅੱਗੇ ਜਿਹੜਾ ਹੈ ਆਪਣੀ ਮਿਹਨਤ ਕਰ ਰਹੇ ਨੇ।
ਇੱਥੇ ਤੁਸੀਂ ਕਿੰਨਾ ਚਿਰ ਤੋਂ ਕਲਾਸ ਸ਼ੁਰੂ ਕੀਤੀ ਹੈ ਤੇ ਬੱਚਿਆਂ ਦੇ ਵਿੱਚ ਕੀ ਤੁਸੀਂ ਜਿਹੜੀ ਪ੍ਰੋਗਰੈਸ ਵੇਖਦੇ ਪਏ ਹੋ, ਬੱਚਿਆਂ 'ਚ ਕਿੰਨਾ ਕੁ ਉਤਸ਼ਾਹ ਜਿਹੜਾ ਤੁਸੀਂ ਵੇਖਦੇ ਹੋ?
ਇੱਥੇ ਮੇਰੇ ਹਿਸਾਬ ਨਾਲ ਮੈਨੂੰ ਮਹੀਨਾ ਕੁ ਹੋ ਚੱਲਿਆ ਇੱਥੇ ਆਉਂਦਿਆਂ ਨੂੰ, ਅਤੇ ਇੱਕ ਮਹੀਨੇ ਦੇ ਵਿੱਚ ਵਿੱਚ ਮੈਂ ਵੇਖਿਆ ਕਾਫੀ ਬੱਚੇ ਜਿਹੜੇ ਬੜਾ ਬੱਚਿਆਂ ਨੂੰ ਸ਼ੌਂਕ ਆ। ਜਦੋਂ ਇੱਥੇ ਮੈਂ ਆਇਆ ਸੀ, ਜਦੋਂ ਮੈਂ ਬੱਚਿਆਂ ਨਾਲ ਮਿਲਿਆ, ਨਵਾਂ ਨਵਾਂ ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ ਨਹੀਂ ਸਮਝ ਲੱਗਦੀ, ਹੌਲੀ ਹੌਲੀ ਸਮਝ ਲੱਗਦੀ ਹੈ। ਬੱਚਿਆਂ ਨੂੰ ਸ਼ੌਂਕ ਹੋਣਾ ਚਾਹੀਦਾ ਬਸ। ਅੱਜ ਦਾ ਜਿਹੜਾ ਸਮਾਂ ਹੈ ਉਹ ਕੋਈ ਵੀ ਕੰਮ ਕਰ ਲਓ ਸ਼ੌਂਕ ਦੇ ਨਾਲ ਹੁੰਦਾ ਹੈ। ਬੱਚਿਆਂ ਨੂੰ ਸ਼ੌਂਕ ਹੈ, ਸ਼ੌਂਕ ਦੇ ਨਾਲ ਹੀ ਬੱਚੇ ਅੱਗੇ ਵਧ ਰਹੇ। ਇੱਕ ਮਹੀਨੇ ਦੇ ਵਿੱਚ ਬੱਚਿਆਂ ਨੇ ਸਰਗਮਾਂ ਤਕਰੀਬਨ ਰਾਗ ਬਿਲਾਵਲ ਦੀਆਂ ਕੰਪਲੀਟ ਕਰ ਲਈਆਂ, ਜੋ ਕਿ ਪਹਿਲਾ ਰਾਗ ਹੈ, ਉਹਦੀਆਂ ਕੰਪਲੀਟ ਕਰ ਲਈਆਂ। ਅਤੇ ਕੁਛ ਬੱਚੇ ਸਾਡੀਆਂ ਬੱਚੀਆਂ ਹੈ, ਉਹਨਾਂ ਵਿੱਚੋਂ ਇੱਕ ਬੱਚੀ ਹੈ, ਉਹਨੇ ਇੱਕ ਸ਼ਬਦ ਵੀ ਕਲੀਅਰ ਕਰ ਲਿਆ ਅਤੇ ਥੋੜ੍ਹਾ ਜਿਹਾ ਜਿਹੜੀ ਕਮੀ ਰਹਿ ਗਈ ਉਹ ਹੌਲੀ ਹੌਲੀ ਪੂਰੀ ਹੋ ਜਾਵੇਗੀ।
ਸੋ ਇਹਨਾਂ ਬੱਚਿਆਂ ਦੇ ਕੋਲੋਂ ਤੁਸੀਂ ਫੀਸ ਦੇ ਰੂਪ ਦੇ ਵਿੱਚ ਕਿੰਨੇ ਕੁ ਪੈਸੇ ਜਿਹੜੇ ਉਹ ਲੈ ਰਹੇ ਹੋ, ਜਾਂ ਘਰ ਜਿਹੜੀ ਤੁਸੀਂ ਅਕੈਡਮੀ ਚਲਾਉਂਦੇ ਹੋ ਉੱਥੇ ਤੁਸੀਂ ਬੱਚਿਆਂ ਦੇ ਕੋਲੋਂ ਕੀ ਫੀਸ ਲੈ ਰਹੇ ਹੋ?
ਵੇਖੋ, ਜੇ ਅਸੀਂ ਫੀਸ ਦੀ ਗੱਲ ਕਰਦੇ ਹਾਂ ਤਾਂ ਮਿਊਜ਼ਿਕ ਖੇਤਰ ਦੇ ਵਿੱਚ ਬਹੁਤ ਸਾਰੇ ਐਸੇ ਟੀਚਰ ਨੇ ਜਿਹੜੇ ਕਿ ਬਹੁਤ ਸਾਰੀ ਫੀਸ ਚਾਰਜ ਕਰਦੇ ਨੇ ਆਪਣੀ। ਪਰ ਇੱਥੇ ਮੈਂ ਗੁਰਦੁਆਰਾ ਬਖਸ਼ਿਸ਼ ਧਾਮ ਵਿੱਚ ਆਇਆ, ਗੁਰਦੁਆਰਾ ਬਖਸ਼ਿਸ਼ ਧਾਮ ਦੇ ਕਮੇਟੀ ਮੈਂਬਰਸ ਨੇ ਮੈਨੂੰ ਬੁਲਾਇਆ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਬੱਚਿਆਂ ਨੂੰ ਆਪਾਂ ਗੁਰਬਾਣੀ ਦੇ ਨਾਲ ਜੋੜਨਾ ਅਤੇ ਨਾ ਮਾਤਰ ਫੀਸ ਇਹਨਾਂ ਕੋਲੋਂ ਲੈ ਰਿਹਾ ਮੈਂ, ਜ਼ਿਆਦਾ ਕੁਛ ਨਹੀਂ ਲੈ ਰਿਹਾ। ਅਤੇ ਬਾਕੀ ਜੇ ਆਪਣੀ ਅਕੈਡਮੀ ਦੀ ਗੱਲ ਕਰਾਂ ਤਾਂ ਮੇਰੀ ਅਕੈਡਮੀ ਜਿਹੜੀ ਆ ਉਹਦੇ ਵਿੱਚ ਮੈਂ ਗੱਲ ਕਰਾਂ ਤਾਂ ਮੈਂ 1500 ਰੁਪਇਆ ਪਰ ਬੱਚੇ ਦੀ ਫੀਸ ਲੈਂਦਾ ਮਹੀਨੇ ਦੀ, ਅਤੇ ਇੱਥੇ ਮੈਂ ਬਿਲਕੁਲ ਨਾ ਮਾਤਰ ਲੈ ਰਿਹਾ ਕਿਉਂਕਿ ਮੈਂ ਚਾਹੁੰਦਾ ਕਿ ਬੱਚੇ ਗੁਰੂ ਦੇ ਨਾਲ ਜੁੜਨ, ਗੁਰਬਾਣੀ ਦੇ ਨਾਲ ਜੁੜਨ। ਬਸ ਇਹੋ ਗੱਲ ਹੈ ਕਿ ਚੰਗੇ ਰਾਹ ਦੇ ਵਿੱਚ ਬੱਚੇ ਜਾਣ, ਮਾੜੇ ਰਾਹ 'ਚ ਨਾ ਜਾਣ।
ਆਪਣੇ ਵੱਲੋਂ ਬੱਚਿਆਂ ਨੂੰ ਕੋਈ ਸਿੱਖਿਆ ਦੇ ਰੂਪ ਦੇ ਵਿੱਚ ਦੋ ਸ਼ਬਦ।
ਮੈਂ ਤਾਂ ਇਹੀ ਗੱਲ ਕਹਾਂਗਾ ਬੱਚਿਆਂ ਨੂੰ ਕਿ ਬੱਚਿਓ, ਤੁਸੀਂ ਜੇ ਗੁਰਬਾਣੀ ਨਾਲ ਜੁੜੇ ਹੋ ਤਾਂ ਜੁੜੇ ਰਹੋ। ਸਭ ਤੋਂ ਪਹਿਲਾਂ ਇਹ ਗੱਲ ਹੈ ਕਿ ਗੁਰਬਾਣੀ ਦੇ ਨਾਲ ਜੇ ਆਪਾਂ ਜੁੜਦੇ ਹਾਂ ਤਾਂ ਪ੍ਰਭੂ ਸਾਨੂੰ ਜਲਦੀ ਮਿਲਦੇ ਨੇ, ਸਾਡਾ ਜਿਹੜਾ ਪ੍ਰਭੂ ਦੇ ਨਾਲ ਪਿਆਰ ਵੱਧਦਾ ਹੈ। ਇਹਦੇ ਨਾਲ ਮੈਂ ਗੱਲ ਕਹਾਂਗਾ ਕਿ ਜੇ ਗੁਰਬਾਣੀ ਦੇ ਨਾਲ ਜੁੜਨਾ ਵਾ ਤਾਂ ਮਾਂ ਪਿਓ ਦੀ ਵੀ ਸੇਵਾ ਕਰਨੀ ਪੈਣੀ ਹੈ। ਜੇ ਮਾਂ ਪਿਓ ਦੀ ਸੇਵਾ ਕਰਾਂਗੇ ਤਾਂ ਫਿਰ ਸਾਰੇ ਬੇੜੇ ਪਾਰ ਹੋ ਜਾਂਦੇ ਨੇ। ਪਹਿਲਾਂ ਮਾਂ ਪਿਓ, ਫਿਰ ਬਾਕੀ ਕੰਮ ਬਾਅਦ 'ਚ। ਅਤੇ ਮੈਂ ਇਹ ਮੈਸੇਜ ਦੇਵਾਂਗਾ ਕਿ ਗੁਰਬਾਣੀ ਨਾਲ ਵੀ ਜੁੜੋ ਅਤੇ ਘਰਦਿਆਂ ਦੀ ਵੀ ਗੱਲ ਮੰਨੋ। ਇਹ ਨਹੀਂ ਆ ਕਿ ਗੁਰਬਾਣੀ ਨਾਲ ਜੁੜੇ ਹਾਂ ਅਤੇ ਘਰਦਿਆਂ ਦੀ ਗੱਲ ਹੀ ਨਹੀਂ ਮੰਨੀ, ਅਤੇ ਉਹ ਗੱਲ ਨਹੀਂ ਬਣਦੀ। ਫਿਰ ਜਿਹੜਾ ਮਾਂ ਪਿਓ ਨੂੰ ਮਨਾ ਲੈਂਦਾ ਆ, ਬਸ ਠੀਕ ਹੈ, ਉਹਨੇ ਫਿਰ ਸਾਰੇ ਜੱਗ ਨੂੰ ਮਨਾ ਲਿਆ।
ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਸਤਿਕਾਰਯੋਗ ਸ਼੍ਰੀ ਮਨਪ੍ਰੀਤ ਜੀ ਸੰਧੂ, ਪ੍ਰੋਫੈਸਰ ਸੰਗੀਤ ਦੇ। ਸੋ ਇਲਾਕੇ ਦੇ ਪਤਵੰਤਿਆਂ ਨੂੰ ਵੀ ਇਹ ਉਚੇਚੇ ਤੌਰ ਦੇ ਉੱਤੇ ਬੱਚੇ ਆ ਕੇ ਸੰਗੀਤ ਦੀ ਸਿੱਖਿਆ ਲੈ ਰਹੇ ਨੇ। ਬਿਲਕੁਲ ਨਾਮ ਮਾਤਰ ਫੀਸ ਜਿਹੜੀ ਉਹ ਬੱਚੇ ਦੇ ਰਹੇ ਨੇ ਤੇ ਸੰਗੀਤ ਦੀ ਸਿੱਖਿਆ ਲੈ ਰਹੇ ਨੇ। ਇਲਾਕੇ ਦੇ ਬੱਚਿਆਂ ਨੂੰ ਵੀ, ਉਹਨਾਂ ਤੱਕ ਵੀ ਅਸੀਂ ਆਪਣੇ ਚੈਨਲ ਦੇ ਦੁਆਰਾ ਇਹੋ ਸੁਨੇਹਾ ਪਹੁੰਚਾਉਣ ਦਾ ਯਤਨ ਕਰਾਂਗੇ ਕਿ ਵੱਧ ਤੋਂ ਵੱਧ ਇਸ ਸਥਾਨ ਦੇ ਉੱਤੇ, ਜਿੱਥੇ ਪ੍ਰਬੰਧਕਾਂ ਦੇ ਵੱਲੋਂ ਬਹੁਤ ਉੱਦਮ ਦੇ ਸਦਕਾ ਇਹ ਉਸਤਾਦ ਜੀ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਬੱਚਿਆਂ ਨੂੰ ਜੋ ਕਿ ਇੱਕ ਬੜੀ ਮਹਾਨ ਦਾਤ ਹੈ, ਕੀਰਤਨ ਨਿਰਮੋਲਕ ਹੀਰਾ, ਗੁਰਬਾਣੀ ਨੇ ਵੀ ਇਸ ਚੀਜ਼ ਦੀ ਸਿਫਤ ਕੀਤੀ ਹੈ। ਸੋ ਉਹ ਤਾਲੀਮ ਜਿਹੜੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਸੋ ਇਹ ਇੱਕ ਵਾਰ ਫੇਰ ਆਪਣੇ ਚੈਨਲ ਦੇ ਦੁਆਰਾ ਇਲਾਕੇ ਦੇ ਉਹਨਾਂ ਬੱਚਿਆਂ ਨੂੰ ਜਾਂ ਬੱਚੀਆਂ ਜਿਹੜੇ ਵੀ ਕੀਰਤਨ ਸਿੱਖਣ ਦੇ ਚਾਹਵਾਨ ਨੇ, ਉਹਨਾਂ ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਜੇ ਆ ਸਕਦੇ ਨੇ, ਇਸ ਸਥਾਨ 'ਤੇ ਪਹੁੰਚ ਸਕਦੇ ਨੇ, ਤੇ ਉਹ ਵੀ ਜ਼ਰੂਰ ਇਸ ਕਲਾਸ ਦੇ ਵਿੱਚ ਸ਼ਾਮਲ ਹੋਣ। ਸੋ ਬਹੁਤ ਬਹੁਤ ਧੰਨਵਾਦ। ਕੈਮਰਾਮੈਨ ਤਨਵੀਰ ਸਿੰਘ ਦੇ ਨਾਲ ਮੈਂ ਰਾਜਵੀਰ ਸਿੰਘ ਗਿੱਲਾਂ ਵਾਲੀ। ਧੰਨਵਾਦ ਜੀ।